ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਧੰਨ ਧੰਨ baba deep singh ji ਦੇ ਦਰ ਤੇ ਕਿਵੇਂ ਇੱਕ ਭੈਣ ਨੇ ਇੱਕ ਹੀ ਚੁਪਹਿਰਾ ਕੱਟਿਆ ਤੇ ਉਸਦੇ ਪੁੱਤਰ ਦੀ ਸਿਹਤ ਠੀਕ ਹੋ ਗਈ। ਕਿਵੇਂ ਉਸ ਦਰ ਤੇ ਚਮਤਕਾਰ ਹੋ ਰਹੇ ਹਨ ਜੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਤੇ ਵੀ ਸ਼ਹੀਦ ਸਿੰਘਾਂ ਦਾ ਮਿਹਰ ਭਰਿਆ ਹੱਥ ਹੋ ਸਕੇ ਜੀ। ਜਿਹੜੇ ਸ਼ਹੀਦਾਂ ਨੂੰ ਜਪਦੇ ਨੇ, ਧਿਆਉਂਦੇ ਨੇ, ਉਹਨਾਂ ਨੂੰ ਸੁੱਖ ਮਿਲਦਾ ਹੈ, ਨਾਮ ਦੀ ਦਾਤ ਮਿਲਦੀ ਹੈ। ਜਿਹੜੇ ਰੁੱਲ ਰਹੇ ਹੁੰਦੇ ਨੇ, ਉਹਨਾਂ ਨੂੰ ਰਸਤਾ ਮਿਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਦੀਆਂ ਝੋਲੀਆਂ ਭਰ ਰਹੇ ਹਨ। ਸਾਧ ਸੰਗਤ ਜੀ, ਸਾਧ ਸੰਗਤ ਜੀ, ਜਦੋਂ ਦਸਵੇਂ ਪਾਤਸ਼ਾਹ ਜੀ ਨੂੰ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਪਿਆਰੇ ਸੀ ਮਹਾਰਾਜ, ਜਿਹੜੇ ਉਹਨਾਂ ਨੇ ਕਿਹਾ ਸੀ, ਸਤਿਗੁਰ ਜਿਹੜੇ ਸ਼ਹੀਦ ਹੁੰਦੇ ਨੇ ਉਹ ਕੌਣ ਹੁੰਦੇ ਹਨ ਤੇ ਸ਼ਹੀਦਾਂ ਵਿੱਚ ਕਿੰਨੀ ਕੁ ਤਾਕਤ ਹੁੰਦੀ ਹੈ, ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਨ ਕਿ ਸ਼ਹੀਦਾਂ ਦੇ ਵਿੱਚ ਐਸੀ ਤਾਕਤ ਹੈ, ਸ਼ਹੀਦ ਸਾਡੇ ਦਰ ਦੇ ਵਿੱਚ ਪਰਵਾਨੇ ਹੋਏ ਹਨ। ਸ਼ਹੀਦਾਂ ਵਿੱਚ ਐਸੀ ਬਰਕਤ ਹੈ ਕਿ ਜਮਦੂਤ ਤੇ ਧਰਮਰਾਜ ਜਦੋਂ ਸੰਸਾਰ ਦੇ ਵਿੱਚ ਕਿਸੇ ਨੂੰ ਲੈਣ ਤੁਰਦਾ ਹੈ, ਜਿਹੜਾ ਕੋਈ ਧਰਮੀ ਹੁੰਦਾ ਹੈ ਤਾਂ ਉਹ ਪਹਿਲਾਂ ਹੀ ਸ਼ਹੀਦਾਂ ਸਿੰਘਾਂ ਦੀ ਆਗਿਆ ਲੈਂਦਾ ਹੈ, ਕਿਤੇ ਉਹ ਉਹਨੂੰ ਧਿਆਉਂਦੇ ਤਾਂ ਨਹੀਂ, ਤੁਹਾਨੂੰ ਜਪਦੇ ਤਾਂ ਨਹੀਂ। ਜਿਹੜੇ ਗੁਰਸਿੱਖ ਹੁੰਦੇ ਹਨ, ਸੋ ਸਾਧ ਸੰਗਤ ਜੀ ਕਹਿੰਦੇ ਹਨ ਕਿ ਸਭ ਤੋਂ ਵੱਡੀ ਸ਼ਕਤੀ ਸ਼ਹੀਦਾਂ ਸਿੰਘਾਂ ਦੇ ਵਿੱਚ ਹੈ। ਜਿਹੜਾ ਕੋਈ ਸ਼ਹੀਦ ਸਿੰਘ ਦਾ ਨਾਮ ਜਪਦਾ ਹੈ, ਉੱਥੇ ਕਦੇ ਵੀ ਦੂਤ ਨਹੀਂ ਜਾਂਦੇ, ਜਮਦੂਤ ਉੱਥੇ ਪਹੁੰਚਦੇ ਹੀ ਨਹੀਂ ਹਨ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਹੈ ਕਿ ਦੇਵਤਿਆਂ ਤੋਂ ਵੱਧ ਜਿਹੜੀ ਸ਼ਕਤੀ ਹੈ ਉਹ ਜਮਦੂਤਾਂ ਦੇ ਵਿੱਚ ਹੁੰਦੀ ਹੈ, ਕਿਉਂਕਿ ਸਾਰਿਆਂ ਨੂੰ ਲੈ ਕੇ ਗਏ ਹਨ ਉਹ। ਉਹਨਾਂ ਨੇ ਤਾਂ ਕਿਸੇ ਨੂੰ ਵੀ ਛੱਡਿਆ ਨਹੀਂ, ਸਾਰਿਆਂ ਨੂੰ ਅੱਗੇ ਉਹਨਾਂ ਨੇ ਲਾ ਕੇ ਖੜਿਆ ਹੈ। ਪਰ ਜਿਹੜੇ ਸ਼ਹੀਦ ਸਿੰਘ ਫੌਜਾਂ ਹਨ, ਉਹਨਾਂ ਵਿੱਚ ਬਹੁਤ ਹੀ ਬਰਕਤ ਹੈ, ਬਹੁਤ ਹੀ ਸ਼ਕਤੀ ਹੈ। ਉਹਨਾਂ ਦੇ ਨਾਮ ਵਿੱਚ ਇੰਨੀ ਤਾਕਤ ਹੈ ਕਿ ਜਿਹੜਾ ਕੋਈ ਉਹਨਾਂ ਨੂੰ ਧਿਆਉਂਦਾ ਹੈ, ਉਹਨਾਂ ਨੂੰ ਦੂਤ ਵੀ ਲੈਣ ਨਹੀਂ ਆਉਂਦੇ। ਇਹ ਸੱਚ ਹੈ ਸਾਧ ਸੰਗਤ ਜੀ। ਸੋ ਇੱਕ ਮਾਤਾ ਜੀ ਨੇ ਦੱਸਿਆ, ਜੋ ਕਿ ਹਿੰਦੂ ਪਰਿਵਾਰ ਦੇ ਸਨ, ਉਹ ਕਹਿੰਦੇ ਹਨ ਕਿ ਮੈਂ ਕਦੇ ਵੀ ਸ਼ਹੀਦਾਂ ਸਾਹਿਬ ਨਹੀਂ ਆਈ, ਮੈਂ ਪਹਿਲੀ ਵਾਰ ਆਈ ਸੀ। ਹੁਣ ਲਗਾਤਾਰ ਉਸ ਦਿਨ ਤੋਂ ਬਾਅਦ ਆਉਣਾ ਸ਼ੁਰੂ ਕੀਤਾ। ਮੈਂ ਇੱਥੇ baba deep singh ji ਦੀ ਸ਼ਕਤੀ ਵੇਖੀ, ਮੈਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿੱਡੇ ਵੱਡੇ ਹੋਣਗੇ। ਕਹਿੰਦੇ ਮੈਂ ਉਹਨਾਂ ਦੀ ਸ਼ਕਤੀ ਨੂੰ ਕਹਿ ਨਹੀਂ ਸਕਦੀ, ਪਰ baba deep singh ji ਦੇ ਵਿੱਚ ਇੰਨੀ ਸ਼ਕਤੀ ਹੈ ਤੇ ਮੈਂ ਕਈ ਵਾਰ ਇਹ ਸੋਚਦੀ ਹਾਂ ਕਿ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਹੈ ਧੰਨ ਧੰਨ baba deep singh ji.
ਇਹ ਸਿੱਖ ਵਿੱਚ ਇੰਨੀ ਸ਼ਕਤੀ ਹੈ ਤੇ ਗੁਰੂ ਵਿੱਚ ਕਿੱਡੀ ਸ਼ਕਤੀ ਹੋਵੇਗੀ, ਗੁਰੂ ਵਿੱਚ ਵੀ ਕਿੱਡੀ ਵੱਡੀ ਬਰਕਤ ਹੋਵੇਗੀ, ਜਿਸ ਦੇ ਸਿੱਖ ਨੂੰ ਚੇਤੇ ਕੀਤਿਆਂ ਹੀ ਸਾਰੇ ਦੁੱਖ ਮਿਟ ਜਾਂਦੇ ਹਨ। ਉਸ ਗੁਰੂ ਨੂੰ ਯਾਦ ਕੀਤਿਆਂ ਕੀ ਕੁਝ ਹੁੰਦਾ ਹੋਵੇਗਾ। ਉਹ ਮਾਤਾ ਜੀ ਕਹਿਣ ਲੱਗੇ ਕਿ ਮੇਰਾ ਬੱਚਾ ਚੇਨਈ ਵਾਲੇ ਪਾਸੇ ਪੜ੍ਹਦਾ ਸੀ, ਇੱਧਰ ਕੋਈ ਸ਼ਹਿਰਾਂ ਵਿੱਚ ਸਟੱਡੀ ਕਰਦਾ ਸੀ ਤੇ ਕਹਿੰਦੇ ਅਸੀਂ ਇੱਥੇ ਅੰਮ੍ਰਿਤਸਰ ਵਿੱਚ ਹੀ ਰਹਿੰਦੇ ਸਾਂ ਤੇ ਮੈਂ ਕਦੀ ਵੀ ਕਹਿੰਦੇ ਕਿ ਸ਼ਹੀਦਾਂ ਦੇ ਦਰ ਤੇ ਨਹੀਂ ਸੀ ਗਈ, ਮੈਂ ਸਿਰਫ ਦਰਬਾਰ ਸਾਹਿਬ ਹੀ ਗਈ ਹਾਂ ਇੱਕ ਦੋ ਵਾਰ। ਕਹਿੰਦੇ ਮੇਰਾ ਬੱਚਾ ਉੱਧਰ ਪੜ੍ਹਦਾ ਸੀ ਤੇ ਮੇਰੀ ਨੂੰਹ ਵੀ ਉੱਥੇ ਰਹਿੰਦੀ ਸੀ। ਕਹਿੰਦੇ ਪਤਾ ਨਹੀਂ ਕੀ ਗੱਲ ਹੋਈ ਕਿ ਇੱਕ ਦਿਨ ਐਕਸੀਡੈਂਟ ਹੋ ਗਿਆ, ਮੇਰੇ ਪੁੱਤਰ ਦੇ ਸਿਰ ਵਿੱਚ ਸੱਟ ਲੱਗ ਗਈ। ਕਹਿੰਦੇ ਕਿ ਸਿਰ ਵਿੱਚ ਭਿਆਨਕ ਸੱਟ ਲੱਗੀ, ਖੂਨ ਜਮ੍ਹਾਂ ਹੋ ਗਿਆ। ਉਹਨਾਂ ਨੂੰ ਹਸਪੀਟਲ ਖੜਿਆ, ਕੋਈ ਹੱਥ ਨਾ ਪਾਵੇ। ਹੁਣ ਉਧਰ ਲੋਕਾਂ ਦਾ ਸਾਨੂੰ ਪਤਾ ਨਹੀਂ ਸੀ, ਨੂੰਹ ਨੂੰ ਵੀ ਨਹੀਂ ਸੀ ਪਤਾ, ਉਹ ਆਪ ਹੀ ਵਿਚਰਿਆ ਹੋਇਆ ਸੀ ਲੋਕਾਂ ਦੇ ਨਾਲ, ਜ਼ਿਆਦਾ ਉਹਨੂੰ ਹੀ ਪਤਾ ਸੀ। ਜੋ ਵੀ ਹੁੰਦਾ ਸੀ ਨੂੰਹ ਨੂੰ ਨਹੀਂ ਸੀ ਕਹਿੰਦਾ, ਉਹ ਆਪ ਹੀ ਸਭ ਕੁਝ ਲੈ ਕੇ ਆਉਂਦਾ ਸੀ। ਕਹਿੰਦੇ ਕਿ ਉਹ ਲੈ ਕੇ ਘੁੰਮਦੀ ਰਹੀ। ਅਸੀਂ ਵੀ ਉੱਥੇ ਜਿਹੜੇ ਸਾਡੇ ਵਾਕਫ ਸੀ ਉਹਨਾਂ ਨੂੰ ਦੋਵਾਂ ਚਾਰਾਂ ਨੂੰ ਫੋਨ ਕੀਤਾ ਤੇ ਹਸਪੀਟਲ ਲੈ ਗਏ। ਸਾਡੇ ਵਾਕਫ ਸੀ, ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਇੱਦਾਂ ਕਰਕੇ ਕਹਿੰਦੀ ਕਿ ਅਸੀਂ ਦੋ ਦਿਨ ਬੱਚੇ ਨੂੰ ਲੈ ਕੇ ਇੱਦਾਂ ਹੀ ਘੁੰਮਦੇ ਰਹੇ ਹਰ ਥਾਂ, ਸਾਨੂੰ ਨਾ ਹੀ ਕੋਈ ਕਿਸੇ ਨੇ ਡਾਕਟਰ ਨੇ ਹੱਥ ਪਾਇਆ। ਤੇ ਉਹ ਫਿਰ ਮਾਤਾ ਜੀ ਕਹਿੰਦੇ ਹਨ ਕਿ ਮਹਾਰਾਜ ਦੀ ਕੋਈ ਐਸੀ ਸਾਡੇ ਉੱਪਰ ਕਿਰਪਾ ਵਰਤੀ, ਕੋਈ ਪੂਰਬਲਾ ਕਰਮ ਜਾਗਿਆ। ਸਾਡੇ ਘਰ ਦੇ ਕੋਲ ਇੱਕ ਪੰਡਤ ਸੀ, ਮੈਂ ਉਹਨਾਂ ਦੇ ਕੋਲ ਗਈ ਕਿ ਬੱਚਾ ਇੱਦਾਂ ਮਹਾਰਾਜ ਜੀ ਬਹੁਤ ਤੰਗ ਹੈ, ਉਸਨੂੰ ਕੋਈ ਵੀ ਹੱਥ ਨਹੀਂ ਪਾ ਰਿਹਾ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਕਿਰਪਾ ਹੋਵੇਗੀ, ਤੁਸੀਂ ਰੋ ਨਾ। ਉਹਨਾਂ ਨੇ ਇੱਕ ਉਪਾਅ ਕਰਵਾਇਆ ਤੇ ਮਹਾਰਾਜ ਦੀ ਕਿਰਪਾ ਹੋਈ। ਉੱਥੇ ਇੱਕ ਹਸਪੀਟਲ 'ਚ ਉਹਨੂੰ ਐਡਮਿਟ ਕੀਤਾ ਗਿਆ। ਉਹ ਕਹਿੰਦੇ ਅਸੀਂ ਪ੍ਰਸ਼ਨ ਕਰਾਂਗੇ। ਉਹਨਾਂ ਨੇ ਪ੍ਰਸ਼ਨ ਫਿਰ ਕਰ ਦਿੱਤਾ। ਪ੍ਰਸ਼ਨ ਕੀਤੇ ਨੂੰ ਮਤਲਬ ਸਹੀ ਤਾਂ ਹੋ ਗਿਆ। ਸੱਤਵੇਂ ਅੱਠਵੇਂ ਦਿਨ ਸਾਨੂੰ ਪਤਾ ਲੱਗਾ ਕਿ ਬੱਚਾ ਠੀਕ ਤਾਂ ਹੈ। ਕਹਿੰਦੀ ਕਿ ਸੱਤ ਅੱਠ ਦਿਨ ਦਾ ਸਾਡਾ ਪੈਸਾ ਬਹੁਤ ਲੱਗ ਗਿਆ, ਇੱਥੋਂ ਵੀ ਭੇਜਿਆ, ਚਲੋ ਸਾਡਾ ਕੰਮਕਾਰ ਸੈੱਟ ਸੀ, ਪੈਸਾ ਤਾਂ ਬਹੁਤ ਸੀ ਮਹਾਰਾਜ ਦੀ ਕਿਰਪਾ ਦੇ ਨਾਲ। ਕਹਿੰਦੇ ਹੁਣ ਮਹੀਨਾ ਹੋ ਚੁੱਕਾ ਸੀ ਤੇ ਮਹੀਨੇ ਤੋਂ ਵੱਧ ਫਿਰ ਦੋ ਮਹੀਨੇ ਵੀ ਹੋ ਗਏ। ਕਹਿੰਦੀ ਕਿ ਫਿਰ ਮੈਂ ਆਪਣੇ ਬੱਚਿਆਂ ਦੇ ਨਾਲ ਨੂੰਹ ਦੇ ਕੋਲ ਪਹੁੰਚੀ ਤੇ ਉਹਨੂੰ ਘਰੇ ਲੈ ਕੇ ਆਏ। ਅਸੀਂ ਘਰੇ ਰੱਖਿਆ, ਘਰੇ ਪੱਕਾ ਇੱਕ ਡਾਕਟਰ ਤੇ ਇੱਕ ਨਰਸ। ਉਹਨਾਂ ਦਾ ਖਰਚਾ ਤਿੰਨ ਮਹੀਨੇ ਹੋ ਗਏ ਸੀ ਸਾਨੂੰ ਦਿੰਦਿਆਂ ਨੂੰ, ਪਰ ਸਾਡਾ ਬੱਚਾ ਕੁਝ ਬੋਲਿਆ ਚਾਲਿਆ ਨਹੀਂ ਸੀ।
ਕਹਿੰਦੀ ਕਿ ਮੈਂ ਬੜੀ ਤੰਗ ਪਰੇਸ਼ਾਨ ਸੀ ਤੇ ਜਿੱਥੇ ਮੇਰਾ ਬੇਟਾ ਰਹਿੰਦਾ ਸੀ ਉਹਦੇ ਨਾਲ ਹੀ ਇੱਕ ਗੁਰੂ ਘਰ ਸੀ ਤੇ ਉੱਥੇ sukhmani sahib ਦਾ ਪਾਠ ਬੀਬੀਆਂ ਰਲ ਕੇ ਕਰ ਰਹੀਆਂ ਸਨ ਤੇ ਮੈਂ ਵੀ ਇੱਕ ਦੋ ਦਿਨ ਗਈ ਕਿ ਚੱਲ ਮੈਂ ਇੱਥੇ ਹੀ ਅਰਦਾਸ ਕਰਕੇ ਆਉਣੀ ਹਾਂ। ਕੋਈ ਉੱਥੇ ਮੰਦਰ ਨਹੀਂ ਸੀ। ਕਹਿੰਦੀ ਕਿ ਮੈਂ ਗੁਰੂ ਘਰ ਜਾ ਕੇ ਅਰਦਾਸ ਕੀਤੀ, ਜਿੱਦਾਂ ਅਸੀਂ ਮੰਦਰ ਵਿੱਚ ਜਾ ਕੇ ਕਰਦੇ ਹਾਂ ਕਿ ਮਹਾਰਾਜ ਜੀ ਕਿਰਪਾ ਕਰੋ। ਕਹਿੰਦੇ ਮੈਂ ਉੱਥੇ ਬਾਬਾ ਜੀ ਨੂੰ ਪੈਸੇ ਦੇ ਕੇ ਅਰਦਾਸ ਕਰਵਾਈ। ਉਹਨਾਂ ਨੇ ਕਿਹਾ ਕਿ ਮਾਤਾ ਜੀ ਸ੍ਰੀ sukhmani sahib ਦਾ ਜਾਪ ਕਰੋ, ਗੁਰੂ ਮਹਾਰਾਜ ਜੀ ਕਿਰਪਾ ਕਰਨਗੇ। ਕਹਿੰਦੀ ਮੈਂ ਵੀ ਉਹ ਸੰਗਤ ਵਿੱਚ ਬੈਠ ਕੇ ਜਾਪ ਕਰਨ ਲੱਗ ਪਈ। ਕਹਿੰਦੀ ਕਿ ਜਦੋਂ ਮੈਂ ਜਾਪ ਕਰਦੀ ਰਹੀ ਤੇ ਉੱਥੇ ਮੇਰਾ ਮਨ ਨਾ ਲੱਗੇ ਤੇ ਮੈਂ ਆਪਣੇ ਪਰਿਵਾਰ ਨੂੰ ਕਿਹਾ ਕਿਉਂ ਨਾ ਆਪਾਂ ਬੱਚੇ ਨੂੰ ਕਿਸੇ ਤਰ੍ਹਾਂ ਆਪਣੇ ਪੰਜਾਬ ਲੈ ਕੇ ਜਾਈਏ। ਅਸੀਂ ਗੱਲਬਾਤ ਸਾਰੀ ਕਰਕੇ ਆਪਣੇ ਬੱਚੇ ਨੂੰ ਲੁਧਿਆਣੇ ਲੈ ਕੇ ਗਏ, ਉੱਥੇ ਦਾਖਲ ਕਰਵਾਇਆ। ਇੱਕ ਵਾਰ ਉੱਥੇ ਚੈੱਕ ਚੁੱਕ ਕਰਵਾਇਆ। ਉੱਥੇ ਸਾਡਾ ਕੋਈ ਡਾਕਟਰ ਵਾਕਬ ਸੀ, ਉਹਦੇ ਨਾਲ ਅਸੀਂ ਗੱਲ ਕੀਤੀ। ਉਹਨੂੰ ਸਾਰੀਆਂ ਹੀ ਇਸ ਦੀਆਂ ਸਕੈਨਾਂ ਵਗੈਰਾ ਭੇਜੀਆਂ। ਉਹ ਕਹਿੰਦਾ ਕਿ ਇੱਥੇ ਲੈ ਆਓ, ਆਪਾਂ ਟਰਾਈ ਕਰਕੇ ਦੇਖ ਲਾਂਗੇ। ਮਹਾਰਾਜ ਦੀ ਮੌਜ। ਕਹਿੰਦੇ ਲੁਧਿਆਣੇ ਲੈ ਕੇ ਗਏ। ਲੁਧਿਆਣੇ ਪੰਦਰਾਂ ਕੁ ਦਿਨ ਹੋ ਗਏ ਸੀ। ਕਹਿੰਦੀ ਲੁਧਿਆਣੇ ਵਿੱਚ ਮੈਂ ਹਸਪੀਟਲ ਬੈਠੀ ਸਾਂ ਤੇ ਮੇਰੇ ਨਾਲ ਇੱਕ ਮਾਤਾ ਜੀ ਆ ਕੇ ਬੈਠੇ, ਮੇਰੀ ਉਮਰ ਦੇ ਹੀ ਸਨ। ਉਹ sukhmani sahib ਦਾ ਪਾਠ ਕਰਦੇ ਹਨ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀ ਉੱਥੇ ਗਈ ਸੀ ਜਿੱਥੇ ਬੀਬੀਆਂ ਰਲ ਕੇ ਪਾਠ ਕਰ ਰਹੀਆਂ ਸੀ। ਤੇ ਮਾਤਾ ਕਹਿੰਦੀ ਕਿ ਮੈਂ ਤਾਂ ਐਤਵਾਰ ਦੇ ਦਿਨ ਚੁਪਹਿਰਾ ਕੱਟਣਾ ਹੁੰਦਾ ਹੈ, ਅੱਜ ਮੇਰੇ ਕੋਲ ਜਾਇਆ ਨਹੀਂ ਗਿਆ, ਮੈਂ ਸ਼ਹੀਦਾਂ ਸਾਹਿਬ ਜਾ ਨਹੀਂ ਸਕੀ, ਇਸ ਕਰਕੇ ਮੈਂ ਇੱਥੇ ਹੀ ਚੁਪਹਿਰਾ ਕੱਟਣ ਲੱਗੀ ਹਾਂ। ਕਹਿੰਦੀ ਮੈਂ ਉਹਨਾਂ ਨੂੰ ਪੁੱਛਿਆ ਕਿ ਚੁਪਹਿਰਾ ਕੀ ਹੁੰਦਾ ਹੈ? ਕਹਿੰਦੇ ਕਿ ਮੈਂ baba deep singh ji ਦੇ ਦਰ ਤੇ ਜਾ ਕੇ ਚੁਪਹਿਰੇ ਦੀ ਸੇਵਾ ਨਿਭਾਉਂਦੀ ਹਾਂ। ਮੇਰਾ ਬੱਚਾ ਵੀ ਜਿਹੜਾ ਸੀ ਉਹ ਬੋਲਦਾ ਨਹੀਂ ਸੀ, ਮੈਂ ਚੁਪਹਿਰੇ ਦੀ ਸੇਵਾ ਨਿਭਾਈ। ਜਿਸ ਦਿਨ ਤੋਂ ਮੈਂ ਚੁਪਹਿਰਾ ਸ਼ੁਰੂ ਕੀਤਾ ਮੇਰਾ ਬੱਚਾ ਹਿੱਲਣ ਜੁਲਣ ਲੱਗ ਪਿਆ, ਮੈਨੂੰ ਪਛਾਣਨ ਲੱਗ ਪਿਆ। ਅਜੇ ਵੀ ਉੱਦਾਂ ਹਸਪੀਟਲ ਹੀ ਹੈ, ਮਹਾਰਾਜ ਦੀ ਕਿਰਪਾ ਹੈ, ਪਰ ਉਹਦੀ ਹੌਲੀ-ਹੌਲੀ ਸਿਹਤ ਵਿੱਚ ਸੁਧਾਰ ਹੁੰਦਾ ਪਿਆ ਹੈ। ਕਹਿੰਦੀ ਮੈਂ ਉਹਨੂੰ ਪੁੱਛਿਆ ਕਿ ਕਿਵੇਂ ਕਰੀਦਾ ਹੈ ਇਹ ਚੁਪਹਿਰਾ, ਤੇ ਉਹਨਾਂ ਨੇ ਦੱਸਿਆ। ਫਿਰ ਉਹ ਭੈਣ ਕਹਿਣ ਲੱਗੀ ਕਿ ਮੇਰੇ ਵੀ ਮਨ ਵਿੱਚ ਬੜੀ ਸ਼ਰਧਾ ਆਈ ਕਿ ਮੈਂ ਵੀ ਜਾਵਾਂ। ਕਹਿੰਦੀ ਅਗਲੇ ਦਿਨ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦਾਂ ਸਾਹਿਬ ਵਿਖੇ ਗਈ, ਅਰਦਾਸ ਬੇਨਤੀ ਗ੍ਰੰਥੀ ਸਿੰਘ ਜੀ ਦੇ ਕੋਲੋਂ ਕਰਵਾਈ। ਉੱਥੋਂ ਮੈਂ ਪੁੱਛਿਆ ਕਿ ਐਦਾਂ ਮੇਰਾ ਬੱਚਾ ਹੈ ਤੇ ਮੈਂ ਹੁਣ ਕੀ ਕਰਾਂ, ਕਿੱਦਾਂ ਠੀਕ ਹੋਵੇਗਾ?
ਕਹਿੰਦੇ ਉਹਨਾਂ ਨੇ ਦੱਸਿਆ ਕਿ ਚੁਪਹਿਰੇ ਦੀ ਸੇਵਾ ਭਰੋ, ਮਹਾਰਾਜ ਜੀ ਕਿਰਪਾ ਕਰਨਗੇ। ਕਹਿੰਦੀ ਕਿ ਉੱਥੇ ਜਿਹੜੇ ਸਿੰਘ ਚੁਪਹਿਰਾ ਕਟਵਾਉਂਦੇ ਸੀ, ਕੋਈ ਮਹਾਂਪੁਰਸ਼ ਹੀ ਸਨ ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਚੁਪਹਿਰੇ ਦੇ ਵਿੱਚ ਆਇਆ ਕਰੋ, ਹਾਜ਼ਰੀ ਭਰਿਆ ਕਰੋ, ਇੱਥੋਂ ਜੋਤ ਦਾ ਘਿਓ ਲੈ ਕੇ ਜਾਇਆ ਕਰੋ, ਆਪਣੇ ਬੱਚੇ ਤੇ ਜਾ ਕੇ ਹੌਲੀ-ਹੌਲੀ ਉਹਦੇ ਅੰਗਾਂ ਤੇ ਮਲਣਾ ਸ਼ੁਰੂ ਕਰਿਆ ਕਰੋ, ਮਹਾਰਾਜ ਜੀ ਫਿਰ ਵੇਖਿਓ ਕਿਰਪਾ ਕਰਨਗੇ। ਕਹਿੰਦੀ ਕਿ ਇਦਾਂ ਹੀ ਮੈਂ ਦੇਗ ਕਰਵਾ ਕੇ ਤੇ ਜੋਤਾਂ ਦਾ ਘਿਓ ਆਪਣੇ ਘਰ ਵਾਸਤੇ ਲੈ ਕੇ ਗਈ। ਅਸੀਂ ਦੋ ਚਾਰ ਦਿਨ ਉਸ ਨੂੰ ਮਲਿਆ, ਮਹਾਰਾਜ ਦੀ ਕਿਰਪਾ ਹੋਈ। ਡਾਕਟਰਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਉਹਦੀ ਸਿਹਤ ਥੋੜ੍ਹੀ-ਥੋੜ੍ਹੀ ਠੀਕ ਹੋ ਰਹੀ ਹੈ, ਸਿਹਤ ਵਿੱਚ ਫਰਕ ਨਜ਼ਰ ਆ ਰਿਹਾ ਹੈ। ਮਾਤਾ ਜੀ ਕਹਿਣ ਲੱਗੇ ਕਿ ਮੈਂ ਪਹਿਲੀ ਵਾਰ ਚੁਪਹਿਰਾ ਕੱਟਣ ਸ਼ਹੀਦਾਂ ਸਾਹਿਬ ਸ਼ੁਰੂ ਕਰ ਦਿੱਤਾ ਤੇ ਕਹਿੰਦੀ ਕਿ ਸਮਾਪਤੀ ਤੇ ਮੈਂ ਉੱਠਦਿਆਂ ਹੀ ਆਪਣੀ ਨੂੰਹ ਨੂੰ ਫੋਨ ਕੀਤਾ ਕਿ ਬੱਚਾ ਠੀਕ ਹੈ ਤੇ ਕੀ ਕਹਿੰਦੇ ਹਨ ਡਾਕਟਰ। ਤੇ ਕਹਿੰਦੀ ਕਿ ਮੇਰੀ ਨੂੰਹ ਨੇ ਦੱਸਿਆ ਕਿ ਡਾਕਟਰ ਕਹਿੰਦੇ ਹਾਂ ਕਿ ਇਸ ਦੇ ਸਰੀਰ ਵਿੱਚ ਹਿਲਜੁਲ ਹੋਈ ਹੈ, ਇਸ ਦੇ ਦਿਮਾਗ ਵਿੱਚ ਹਿਲਜੁਲ ਹੋਈ ਹੈ, ਭਾਵ ਕਿ ਕੁਝ ਪਤਾ ਲੱਗਾ ਹੈ ਇਸ ਨੂੰ, ਤੁਹਾਡੇ ਬੱਚੇ ਨੇ ਕੁਝ ਸੁਣਨਾ ਤੇ ਵੇਖਣਾ ਸ਼ੁਰੂ ਕੀਤਾ ਹੈ, ਮਾੜਾ ਮੋਟਾ ਬੁੱਲ ਹਿਲਾਏ ਹਨ। ਕਹਿੰਦੀ ਮੈਨੂੰ ਬੜਾ ਭਰੋਸਾ ਬਣਿਆ। ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ। ਫਿਰ ਮੈਂ ਉੱਥੇ ਸੁੱਖਿਆ ਕਿ ਜਿੰਨਾ ਚਿਰ ਮੇਰਾ ਪੁੱਤ ਉੱਠ ਕੇ ਬੋਲਦਾ ਨਹੀਂ, ਗੱਲਾਂ ਨਹੀਂ ਕਰਦਾ, ਤੁਰਦਾ ਫਿਰਦਾ ਨਹੀਂ, ਸਹੀ ਸਲਾਮਤ ਹੋ ਕੇ ਘਰ ਨਹੀਂ ਆਉਂਦਾ, ਓਨਾ ਤੱਕ ਮੈਂ ਚੁਪਹਿਰੇ ਹੀ ਕੱਟਦੀ ਰਹਾਂਗੀ। ਉਹ ਮਾਤਾ ਕਹਿੰਦੀ ਫਿਰ ਮੈਂ ਚੁਪਹਿਰੇ ਕੱਟ ਕੇ ਤੀਜੇ ਚੁਪਹਿਰੇ ਤੇ ਮੇਰਾ ਬੱਚਾ ਬਿਲਕੁਲ ਅੱਖਾਂ ਖੋਲ੍ਹ ਕੇ ਪਛਾਣਨ ਲੱਗ ਪਿਆ ਸੀ ਸਾਰਿਆਂ ਨੂੰ, ਸਾਰੀਆਂ ਗੱਲਾਂ ਬੋਲਣ ਲੱਗ ਪਿਆ ਸੀ। ਅਸੀਂ ਘਰ ਲੈ ਕੇ ਆਏ। ਕਹਿੰਦੀ ਕਿ ਉਹ ਤੇ ਭਾਵੇਂ ਖਰਚਾ ਬੇਸ਼ੱਕ ਬੇਹਿਸਾਬਾ ਹੀ ਲੱਗਾ ਸੀ, ਪਰ ਕਿਰਪਾ baba deep singh ji ਦੀ ਵਰਤੀ ਸੀ। ਡਾਕਟਰ ਇਹੀ ਕਹਿੰਦੇ ਸੀ ਕਿ ਸਾਨੂੰ ਲੱਗਦਾ ਨਹੀਂ ਸੀ ਕਿ ਇਹ ਪੇਸ਼ੈਂਟ ਠੀਕ ਹੋ ਜਾਵੇਗਾ, ਪਰ ਮਹਾਰਾਜ ਦੀ ਮੌਜ ਹੈ, ਕੋਈ ਖੇਡ ਹੀ ਐਸੀ ਬਣ ਗਈ ਕਿ ਇਹੋ ਜਿਹੀ ਕਿ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ। ਕਹਿੰਦੀ ਕਿ ਮੈਨੂੰ ਪੂਰਨ ਭਰੋਸਾ ਬਣਿਆ, ਧੰਨ ਧੰਨ baba deep singh ji ਦੀ ਕਲਾ ਵਰਤ ਗਈ। ਉਹ ਮਾਤਾ ਜੀ ਕਹਿਣ ਲੱਗੇ, ਉਸ ਦਿਨ ਤੋਂ ਬਾਅਦ ਮੈਂ ਲਗਾਤਾਰ ਹੀ ਚੁਪਹਿਰੇ ਕੱਟਣ ਜਾਂਦੀ ਹਾਂ ਤੇ ਮਹਾਰਾਜ ਦੀ ਕਿਰਪਾ ਸਦਕਾ ਮੈਂ ਗਿਆਰਾਂ ਬਾਰਾਂ ਚੁਪਹਿਰੇ ਸ਼ਹੀਦਾਂ ਸਾਹਿਬ ਕੱਟੇ। ਉਸ ਤੋਂ ਬਾਅਦ ਕਈ ਵਾਰ ਘਰੇ ਚੁਪਹਿਰਾ ਕੱਟ ਲੈਂਦੀ ਸੀ ਤੇ ਕਈ ਵਾਰ ਉੱਥੇ ਜਾ ਕੇ ਕੱਟ ਲੈਂਦੀ ਸੀ। ਫਿਰ ਅਸੀਂ ਉਹਨੂੰ ਕਿਹਾ, ਭਾਈ ਪੁੱਤ, ਉੱਥੇ ਨੌਕਰੀ ਨਹੀਂ ਕਰਨੀ, ਕੋਈ ਨੌਕਰੀ ਹੋਰ ਕਰ ਲੈ, ਸਾਡੇ ਕੋਲ ਆ ਜਾ। ਕਹਿੰਦੀ ਕਿ ਅਸੀਂ ਆਪਣੇ ਬੱਚੇ ਨੂੰ ਫਿਰ ਦੱਸਿਆ ਕਿ ਪੁੱਤ, ਤੂੰ ਸ਼ਹੀਦਾਂ ਸਾਹਿਬ ਤੋਂ ਠੀਕ ਹੋਇਆ ਹੈ। ਮੈਂ ਸ਼ਹੀਦਾਂ ਸਾਹਿਬ ਜਾਂਦੀ ਸੀ ਤੇ ਉੱਥੇ ਜਾ ਕੇ ਚੁਪਹਿਰੇ ਕੱਟਦੀ ਸੀ, ਅਰਦਾਸਾਂ ਬੇਨਤੀਆਂ ਕਰਦੀ ਸੀ, ਤੂੰ ਵੀ ਉੱਥੇ ਜਾ ਕੇ ਤਾਂ ਵੇਖ। ਕਹਿੰਦੀ ਕਿ ਅਸੀਂ ਉਸ ਨੂੰ ਕਿਹਾ ਕਿ ਪੁੱਤ, ਤੂੰ ਵੀ ਦਰਸ਼ਨ ਮੇਲੇ ਕਰਕੇ ਆਇਆ ਕਰ, ਤੇ ਕਹਿੰਦੇ ਕਿ ਅਸੀਂ ਉਸ ਨੂੰ ਆਪਣੇ ਨਾਲ ਲੈ ਕੇ ਗਏ। ਉਸ ਤੋਂ ਬਾਅਦ ਮੇਰੇ ਪੁੱਤ ਨੇ ਰੂਟੀਨ ਬਣਾ ਲਈ, ਸ਼ਹੀਦਾਂ ਸਾਹਿਬ ਜਾਣਾ ਉਸਨੇ ਸ਼ੁਰੂ ਕਰ ਦਿੱਤਾ। ਉਹ ਉੱਥੇ ਸੇਵਾ ਕਰਦਾ, ਹਰ ਐਤਵਾਰ ਉਹ ਜ਼ਰੂਰ ਉੱਥੇ ਪਹੁੰਚਦਾ ਤੇ ਨਾਲ ਹੀ ਕਹਿੰਦਾ ਕਿ ਮਾਤਾ ਜੀ, ਅਸੀਂ ਤਾਂ ਇੱਥੇ ਹੀ ਜੰਮੇ ਪਲੇ ਹਾਂ, ਇੱਕ ਦੋ ਵਾਰੀ ਕਿਤੇ ਗਏ ਹੋਵਾਂਗੇ, ਪਰ ਕਹਿੰਦਾ ਕਿ ਹੁਣ ਉਹ ਹਰ ਐਤਵਾਰ ਉੱਥੇ ਸੇਵਾ ਕਰਦਾ ਹੈ ਤੇ ਨਾਲ ਹੀ ਚੁਪਹਿਰੇ ਕੱਟਦਾ ਹੈ ਤੇ ਧੰਨ ਧੰਨ baba deep singh ji ਦਾ ਹਰ ਚੁਪਹਿਰੇ ਤੇ ਸ਼ੁਕਰਾਨਾ ਕਰਦਾ ਹੈ। ਤੇ ਉਸਨੇ ਹਿੰਦੂ ਹੋਣ ਦੇ ਬਾਵਜੂਦ ਵੀ ਸਿਰ ਤੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ, ਉਸਨੇ ਕੇਸ ਰੱਖ ਲਏ ਅਤੇ ਉਸਨੇ ਦਾੜ੍ਹੀ ਵੀ ਨਹੀਂ ਕਟਵਾਈ ਤੇ ਉਹ ਪੂਰਨ ਗੁਰਸਿੱਖ ਬਣ ਗਿਆ। ਕਹਿੰਦੇ ਕਿ ਇਸ ਤਰ੍ਹਾਂ ਉਹ ਹਿੰਦੂ ਤੋਂ ਗੁਰਸਿੱਖ ਬਣ ਗਿਆ ਤੇ ਉਸ ਤੇ baba deep singh ji ਦੀ ਕਲਾ ਵਰਤ ਗਈ। ਇਹ ਤਾਂ ਮਾਤਾ ਜੀ ਨੇ ਆਪਣੀ ਵਾਰਤਾ ਸੁਣਾਈ ਹੈ। ਸਾਧ ਸੰਗਤ ਜੀ, ਬੜੀਆਂ ਹੀ ਝੋਲੀਆਂ ਉੱਥੇ ਭਰਦੀਆਂ ਹਨ, ਬੜੇ ਹੀ ਲੋਕ ਆਪਣੀਆਂ ਹੱਡ ਬੀਤੀਆਂ ਸੁਣਾਉਂਦੇ ਹਨ ਕਿ ਸੰਗਤ ਜੀ ਦੇ ਨਾਲ ਉੱਥੇ ਕੀ ਕੁਝ ਵਾਪਰਦਾ ਹੈ, ਜਿਹੜਾ ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ, ਸਾਡੀਆਂ ਅੱਖਾਂ ਤੋਂ ਓਹਲੇ ਹੀ ਵਾਪਰ ਜਾਂਦਾ ਹੈ, ਸਾਨੂੰ ਉਹਦੇ ਬਾਰੇ ਕੋਈ ਵੀ ਗਿਆਨ ਨਹੀਂ ਹੁੰਦਾ। ਪਰ ਜਦੋਂ ਲੋਕ ਦੱਸਦੇ ਹਨ ਫਿਰ ਪਤਾ ਲੱਗਦਾ ਹੈ ਕਿ ਧੰਨ ਧੰਨ baba deep singh ji, ਤੁਸੀਂ ਰਹਿਮਤ ਕਰਦੇ ਹੋ, ਬੜੀ ਹੀ ਰਹਿਮਤ ਦੇ ਕੇ ਤੁਸੀਂ ਆਪਣੀ ਸੰਗਤ ਨੂੰ ਨਿਵਾਜਦੇ ਹੋ। ਮਹਾਰਾਜ ਜੀ, ਕਿਰਪਾ ਕਰੋ, ਸਾਡੇ ਵੀ ਦੁੱਖ ਰੋਗ ਕੱਟ ਦਿਓ। ਚਰਨ ਕਮਲਾਂ 'ਚ ਤੁਹਾਡੇ ਅਰਦਾਸ ਹੈ ਜੀ, ਤੁਸੀਂ ਸਾਡੀਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।